ਸਾਬਣ ਵੀ ਪਈ ਐ, ਛੱਲ ਕੋਲਗੇਟ ਨਹੀਂ ਹੈਗਾ ਯਾਰ, ਦਾਤਣੀ ਕਰ ਲਾਂਗੇ। ਹਾਏ ਹਾਏ ਹਾਏ, ਧੁੱਪ ਵੀ ਬਹੁਤ ਵਧੀਆ ਅੱਜ ਤਾਂ, ਨਹਾਉਣ ਦਾ ਨਜ਼ਾਰਾ ਆ ਜੂ ਧੁੱਪੇ 'ਚ। ਆ ਕਿਹਦਾ ਬੇੜਾ ਬਹਿ ਗਿਆ? ਆ ਕਿਹੜੇ ਬੇਈਮਾਨ ਨੇ ਪਾਣੀ ਡੋਲਤਾ ਮੇਰਾ? ਸੁਣਦਾ ਨਹੀਂ ਤੈਨੂੰ ਹੁਣ? ਹੁਣ ਅੰਦਰ ਵੜ ਗਈ ਡਰਦੀ ਡੋਲ ਕੇ ਪਾਣੀ ਜਾਰਾਂ ਦਾ।
ਮੈਂ ਹਾਂ ਸੁਣਦਾ ਹੈ, ਕੀ ਹੋ ਗਿਆ?
ਆਹ ਪਾਣੀ ਬੇਈਮਾਨ ਨੇ। ਤੈਨੂੰ ਪਤਾ ਮੈਂ ਮੀਟਿੰਗ ਤੇ ਜਾਣਾ ਤੀ ਨਹਾ ਕੇ ਹੁਣ।
ਪਾਣੀ? ਫਿਰ ਮੈਨੂੰ ਕੀ ਪਤਾ ਇਹ ਪਾਣੀ ਕਿੱਧਰ ਗਿਆ?
ਹੋਰ ਕੌਣ ਲੈ ਗਿਆ ਪਾਣੀ ਪਾ ਕੇ ਫਿਰ?
ਆ ਉਰੇ ਕਾਹਤੋਂ ਅੱਗ ਮਚਾ ਰੱਖੀ ਐ?
ਪਾਣੀ ਧਰਿਆ ਚ ਪਤੀਲਾ ਧਰ ਕੇ ਉਰੇ।
ਬੇੜਾ ਤਾਂ ਤੇਰਾ ਬੈਠੇ, ਚੁੱਲ੍ਹੇ ਤੇ ਪਾਣੀ ਗਰਮ ਕਰ ਲੈਂਦਾ, ਉਰੇ ਕਾਹਤੋਂ ਗਰਮ ਕਰਦਾ ਤੀ? ਕਾਲਾ ਹੋ ਜੂ ਸਾਰਾ ਪਤੀਲਾ।
ਆ ਪਾਣੀ ਚੋਰੀ ਦੀਆਂ ਪਾਥੀਆਂ ਤੇ ਪਾਣੀ ਗਰਮ ਕਰ ਦੇ।
ਵੇ ਚੋਰੀ ਦੀਆਂ ਪਾਥੀਆਂ ਕਿੱਥੋਂ ਆ ਗਈਆਂ?
ਹਾਂ, ਬਹਿ ਜਾ ਬਹਿ ਜਾ, ਨਿਚਲੀ ਮੈਨੂੰ ਬੋਲਦੀ ਹੁੰਨੀ, ਆਲੇ ਦੁਆਲੇ ਦਾ ਬਾੜਾ ਛੱਡਿਆ ਤੈਂ ਕੋਈ ਜਿੱਥੋਂ ਪਾਥੀ ਨਾ ਚੱਕੀ ਹੋਵੇ?
ਮੁੱਲ ਲਈਆਂ ਦੀ ਪਾਥੀਆਂ ਮੈਂ ਉਤੋਂ। ਕਿਹਦੀਆਂ ਪਾਥੀਆਂ ਚੱਕ ਲਈ ਮੈਂ?
ਹਾਂ, ਤੈਨੂੰ ਉਹਦੇ ਬਾੜੇ ਤੋਂ ਛੁਡਾ ਕੇ ਨਹੀਂ ਲਾਇਆ?
ਕਮਾਲ ਕਰਦਾ ਤੂੰ ਜਮੀ।
ਕਹੇ ਜੀ ਪਈ ਤੀ ਤੇਰੀ ਧੌੜੀ ਲਾ ਦਿੰਦੀ ਉਹ ਮਰ ਮਰ ਰਫੜੇ ਤੇਰੇ।
ਬੇ ਕੰਜਰਾ, ਉਹ ਤਾਂ ਆਪਣੀਆਂ ਪਾਥੀਆਂ ਚੱਕ ਕੇ ਲੈ ਜਾਂਦੀ ਸੀ, ਤਾਂ ਲੜਾਈ ਹੋਈ ਸੀ ਤੇਰੇ ਵਰਗੀ।
ਹਾਂ, ਆਪਣੀਆਂ ਤਾਂ ਬੂਰੀਆਂ ਬੰਨੀਆਂ ਹੋਈਆਂ ਨੇ ਨਾ ਉਰੇ, 17 ਬਾੜੇ ਨੇ ਤੇਰੇ।
ਓਏ ਮੈਂ ਮਰ ਜਾਂ ਬੇ, ਮੁੱਲ ਲਈ
ਕਿੱਦਾਂ ਗਈਆਂ ਗੋਹਾ ਪੱਥਣ ਤੂੰ ਵੱਡੀ ਰਕਾਣ?
ਨਾ ਕਾਹਦਾ ਗੋਹਾ ਪੱਥਾ? ਗਾਹਾਂ ਉਰੇ ਬੁਰੀ ਬੰਨ ਰੱਖੀ ਐ ਵੀ ਉਹਦਾ ਗੋਹਾ ਪੱਥਾ। ਵੇ ਤੈਨੂੰ 50 ਵਾਰੀ ਕਹਿਤਾ ਵੀ ਤਾਈ ਤੋਂ ਪਾਥੀਆਂ ਮੁੱਲ ਲਈਆਂ ਤੀਆਂ, ਉਹ ਥੋੜੀਆਂ ਗਿੱਲੀਆਂ ਤਾਂ ਬਾਲੇ ਚ ਲਾ ਰੱਖੀ ਨੇ ਸੁੱਕਣੀਆਂ, ਉਹ ਪਾਥੀਆਂ ਲੈਣ ਗਈ ਤੀ ਮੈਂ ਤਾਂ।
ਨਾ ਚਰਿਆ ਕਰ, ਨਾ ਚਰਿਆ ਕਰ, ਇੱਕ ਚੀ ਕੰਧ ਟਪਾ ਦੂੰ, ਐਂ ਦੇਖ ਲਈ।
ਮੇਰੀ ਸੁਣ ਲੈ ਗੱਲ, ਜੇ ਵੱਧ ਘੱਟ ਬੋਲਿਆ ਨਾ ਦਾਤੀ ਚ ਨਾਲ ਗਰਦਨ ਹੁਣ ਲਾ ਦੂੰ ਨਾਲੇ।
ਲਾ ਦੇਂਗੀ ਗਰਦਨ ਤੂੰ ਵੱਡੀ ਰਕਾਣ।
ਕਮਾਲ ਕਰਦਾ ਹੈ। ਮੱਥਾ ਨੂੰ ਹੁੰਦਾ ਪਾਣੀ ਕਰ ਜਾਂ ਕਰ ਲਾਵਦਾ ਨਾ ਲੈ ਜਾ ਨਾ ਜਾਂਦਾ।
ਤੈਥੋਂ ਇੱਥੇ ਕੀ ਧਾਰ ਕਢਾਉਣੀਆਂ, ਤੁਰਦੀ ਲੱਗ ਮੇਰੇ ਘਰੋਂ। ਹਾਂ,
ਅੱਛਾ ਅੱਛਾ, ਕਿਉਂ ਆਏ ਕਿਵੇਂ ਤੁਰਦੀ ਲੱਗਾ? ਕਮਾਲ ਕਰੀਏ ਤੇਰੇ ਭਾ ਦੀ ਜਮੀ, ਹੱਦ ਕਰਦਾ ਸਰਦਨ, ਲੜਨ ਤਾਂ ਹੀ ਧਿਆਨ, ਹੋਰ ਕੰਮ ਨਹੀਂ ਹੈਗਾ ਕੋਈ ਇਹਨੂੰ ਮਲੰਗ ਨੂੰ।
ਤੂੰ ਜਾਦੇ ਉਹ ਦਾਰੇ ਛਾਂਗੀ ਮਲੰਗ ਤਾਂ ਤੁਸੀਂ ਹੋ, ਪਿਓ ਤੇਰਾ ਮਲੰਗ, ਛੇਰੇ ਦਾ ਭਾਈ ਤੇਰਾ ਮਲੰਗ, ਹੱਡੀਆਂ ਰਕਾਣ ਨਿਖਰੀ ਤੂੰ ਆਪ ਤਾਂ ਨਹੀਂ ਨਾ ਹੁੰਦੀ। ਮੇਰਾ ਪਾਣੀ ਵੀ ਖਰਾਬ ਕਰਤਾ, ਡੋਲਤਾ ਬੇਈਮਾਨ ਨੇ। ਮਰੇਗੀ ਬੇਈਮਾਨੇ, ਮੇਰੇ ਕੀ ਟੁੱਟੇ ਨੇ, ਮੈਂ ਕਰ ਲੈਣਾ ਗਰਮ।
ਕੁੱਤੇ ਦੀ ਹਵਾ ਜੀ ਹਟਦੀ ਨਹੀਂ ਗੀ, ਸਾਰੇ ਪੱਤੇ ਉੱਡ ਉੱਡ ਕੇ ਅੰਦਰ ਨੂੰ ਆਈ ਜਾਂਦੇ ਨੇ। ਆਹ ਕੀ? ਲੈ ਦੇਖ ਲੈ ਕਿੱਡੀ ਫੀਲਿੰਗ ਚੱਕੀ ਪਿਆ ਹੈ। ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਐਨੇ ਜੋਗਾ ਤਾਂ ਤੂੰ ਹੈ ਨਹੀਂਗਾ, ਜੇ ਕੋਈ ਆ ਗਿਆ ਨਾ ਤੇਰੇ ਤੋਂ ਤਾਂ ਇਹ ਚੱਲਣੀ ਨਹੀਂ ਹੈਗੀ, ਚੱਕ ਕੇ ਇਹੀ ਸਿਰ ਚ ਇਹ ਜੀ ਮਾਰੂਗਾ, ਮੁੜ ਕੇ ਸਾਹ ਨਹੀਂ ਆਉਣਾ ਹੈਗਾ। ਕਹਾਉਂਦਾ ਹੈ ਵੱਡਾ ਬੈਲੀ, ਕੰਮ ਦਾ ਨਹੀਂ ਧੰਦੇ ਦਾ ਨਹੀਂ, ਸਾਰਾ ਦਿਨ ਸੁਸਤੀ ਨਹੀਂ ਉਤਰਦੀ ਹੈਗੀ ਮਾਂ ਦੇ ਪੁੱਤ ਦੀ।
ਨਾ ਚਪਰਾਈਆਂ ਕਰਿਆ ਕਰ, ਨਾ ਕਰਿਆ ਕਰ ਚਪਰਾਈਆਂ, ਮੈਂ ਤੈਨੂੰ ਦੱਸਾਂ। ਲੋੜੀ ਰਹਿੰਦੀ ਆ ਇਹ।
ਨਾ ਤੈਨੂੰ ਸੁਣ ਗਿਆ, ਸੁਣ ਗਿਆ ਤੈਨੂੰ?
ਸਭ ਸੁਣਦਾ ਮੈਨੂੰ, ਸਭ ਦਿਖਦਾ ਮੈਨੂੰ, ਕੀ ਕਰਦੀ ਫਿਰਦੀ ਐ ਤੂੰ।
ਮੈਂ ਤਾਂ ਝਾੜੂ ਲਾਉਂਦੀ ਤੀ, ਹੋਰ ਕੀ ਕਰਦੀ ਆਂਗੀ?
ਹਾਂ, ਝਾੜੂ ਤਾਂ ਮੈਨੂੰ ਵੀ ਦਿੰਦਾ, ਝਾੜੂ ਲਾਉਣੀ ਆ ਤੂੰ। ਫੀਲਿੰਗਾਂ ਦੀਆਂ ਗੱਲਾਂ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ। ਤੂੰ ਕਾਕੇ ਲਵੇ ਨਾ ਮਿੱਟੀ ਪੱਟਦੀ ਵੀ ਇਹ ਟੱਕਰ ਮਾਰਨੀ ਆ ਉਹਨੂੰ, ਤੈਂ ਦੱਸਿਆ ਹੋਇਆ ਵੀ ਅਸਲੀ ਆ ਇਹ।
ਨਾ ਮੈਂ ਤੈਨੂੰ ਉਹਦੇ ਮੂਹਰੇ ਵੀ ਝੂਠ ਬੋਲਤਾ, ਊਂ ਤਾਂ ਕਹਿੰਦਾ ਸਾਰਾ ਦਿਨ ਮੇਰੇ ਨਾਲ ਰਹਿੰਦਾ, ਮੇਰੀ ਖੱਬੀ ਸੱਜੀ ਬਾਂਹ ਹੈ, ਨਾਲੇ ਉਹਨੂੰ ਝੂਠ ਬੋਲਦਾ ਸਾਰਾ ਦਿਨ।
ਫਿਰ ਦਬਕਾ ਕੀ ਰਹੂ, ਉਹ ਤਾਂ 2 ਦਿਨ ਹੋ ਗਏ ਮੱਥੇ ਨਹੀਂ ਲੱਗਿਆ ਮੇਰੇ।
ਹੈ ਵੇ
ਕਾਚਕ ਲੈਣ ਗਿਆ ਹੋਇਆ ਸੀ, ਭਰਤੀ ਕੱਢਣੀ ਤੀ ਅੱਜ।
ਕਾਦੀ ਭਰਤੀ?
ਬੰਦੇ ਰੱਖਣੇ ਤੀ, ਵੋਟਾਂ ਆ ਰਹੀਆਂ ਨੇ ਛੱਤੇ ਮਿਰਜ਼ਾਪੁਰ ਦੀਆਂ, ਤੈਨੂੰ ਕੀ ਪਤਾ ਹੈ ਕਿ ਕਿਉਂ?
ਕਿਉਂ ਧਰਮਸ਼ਾਲਾ ਉਰੇ ਵੀ ਜਿਹਨੂੰ ਜੀ ਕਰਿਆ ਉਸੇ ਨੂੰ ਘਰੇ ਬਾੜ ਲਿਆ ਲਿਆ ਕੇ। ਕਮਾਲ ਹੋਈ ਪਈ ਆ ਤੇਰੇ ਵਾਲੀ।
ਉਹ ਪਰਚੀ ਘਰੇ ਤਾਂ ਨਹੀਂ ਕੱਢਦੇ, ਪਰਚੀ ਤਾਂ ਬਾਹਰੇ ਕੱਢਾਂਗੇ। ਅੱਛੀ।
ਚੱਲ ਛੱਡ ਸਾਰੀਆਂ ਗੱਲਾਂ, ਮੈਨੂੰ ਹੱਥ ਦੇ ਦੇਈ ਮੜ ਜੀ, ਮੈਂ ਚਲਾ ਕੇ ਤਾਂ ਦੇਖ ਲੈ ਇੱਕ ਵਾਰੀ।
ਹਾਂ ਭਾਈਜਾਨ, ਨਚਲੀ ਬੀਸੀਆਂ ਪਿੰਡਾਂ 'ਚ ਨੁਕਸਾਨ ਕਰੇ ਨੇ ਇਹੋ ਜਿਹੇ ਸੰਦ ਨੇ।
ਵੇ ਮੇਰੀ ਗੱਲ ਸੁਣ, ਦੇਖ ਤੂੰ ਬੈਲੀ ਐ, ਬੈਲੀ ਐ ਤੂੰ, ਫਿਰ ਮੈਂ ਬੈਲੀ ਦੇ ਘਰ ਵਾਲੀ, ਮੈਨੂੰ ਵੀ ਹੱਥ ਚਲਾਉਣੀ ਆਉਣੀ ਚਾਹੀਦੀ ਐ।
ਹਾਂ ਹਾਂ, ਉਹਨਾਂ ਤੈਨੂੰ ਲਿਆ ਦਾਂਗੇ ਦਨਾਲੀ 12 ਬੋਰ। ਇਹੋ ਜਿਹੇ ਕੰਮ ਨਾ ਕਰਨ ਬਾਈ ਜੀ, ਕਿਤੇ ਚਲਾਉਣ ਬਾਈ ਜਾਣੇ ਮੱਥੇ ਵਿੱਚ ਦੀ ਨਿਕਲ ਜੂ ਇਹ।
ਇੱਕ ਵਾਰੀ ਚਲਾ ਲੈਣ ਦੇ, ਦੇਖ ਲੈਣ ਦੇ ਚਲਾ ਕੇ, ਨਿਸ਼ਾਨਾ ਲਾ ਕੇ ਵੀ ਨਿਸ਼ਾਨਾ ਮੇਰਾ ਪੱਕਾ ਹੈ।
ਨਾ ਨਾ ਨਾ, ਤੂੰ ਕੰਮ ਕਰ। ਓਏ ਤੇਰੇ ਨਿਸ਼ਾਨੇ ਤਾਂ ਮੈਨੂੰ ਦਿੰਦੇ ਨੇ, ਜਿੱਥੇ ਤੂੰ ਨਿਸ਼ਾਨਾ ਲਾਉਣ ਨੂੰ ਫਿਰਦੀ ਆਂ ਮੈਂ ਚੋਪੜੂ ਉਹਨੂੰ।
ਕਿਹਨੂੰ
ਜਿੱਥੇ ਤੂੰ ਫਿਰਦੀ ਆਂ ਭੱਜੀ। ਇੱਕ ਗੱਲ ਕਹਿਦੀ ਉਹਨਾਂ ਨੂੰ, ਉਹ ਲੰਡੂਆਂ ਦੇ ਸਿਰ ਤੇ ਛਾਲ ਮਾਰਦਾ ਜੱਟ, ਜਿੱਥੇ ਖੜਾ ਬੰਤ ਕੱਲਾ ਖੜਾ, ਕਿਸੇ ਦੇ ਸਿਰ ਤੇ ਤਾਂ ਨਹੀਂ ਉੱਡਿਆ।
ਵੇ ਮਾੜੀ
ਮੈਂ ਮਲੰਗਾ ਨੂੰ ਨਾਲ ਲਿਆਊ। ਉਹ ਦੋ ਇੱਕ ਉਹ ਰੋਜ਼ਾ ਮਲੰਗਾ ਸਿਰੇ ਦਾ, ਉਹਦੇ ਘਰੋਂ ਨਹੀਂ ਨਿਕਲਦਾ ਸਾਰਾ ਦਿਨ। ਉਹ ਛੀਰੀ ਦਾ ਉਹ ਹੜ ਦਾ ਨਾਤਾ ਹੋਇਆ, ਉਹ ਘੋਰੀ ਲੈ ਉਹਦੇ ਸਿਰ ਤੇ ਉਹ ਕਹੇ ਮੈਨੂੰ ਕਹੇ ਕਾਲ ਬਿਠਾਤਾ, ਗੋਡਿਆਂ ਪਾਰ ਬਿਠਾਤਾ ਕਾਲ।
ਤੈਂ ਉਹਨਾਂ
ਹੁਣ ਆਉਣ ਤਾਂ ਹੁਣ ਆਉਣ।
ਮੈਂ ਦੱਸ ਦੂੰ ਵੀ ਤਿੱਤਰ ਮਾਰਨੀ ਆ ਇਹ।
ਤੂੰ ਕੁਛ ਦੱਸਦੀ ਤੱਤਰ ਮਾਰਨੀ ਕੀ ਛੱਡੂ ਜਦੋਂ ਕਰਤੀ ਮੱਥੇ ਕਣੀ ਨੂੰ ਇਹ।
ਹਾਂ ਚੱਲ ਬਾਬਾ, ਤੇਰੇ ਨਾਲ ਤਾਂ ਨਾ ਮੱਥਾ ਮਾਰੀ ਮਾੜਿਆਗਾ, ਨਾਲੇ ਮੈਨੂੰ ਪਤਾ ਵੀ ਤੇਰੇ ਤਾਂ ਕੰਨ ਤੋਂ ਜੂੰ ਨਹੀਂ ਸਰਕਦੀ, ਜਿੰਨੀ ਮਰਜ਼ੀ ਪਕਾਈ ਮਾਰ ਲੋ ਤੇਰੇ ਕੋਲੇ।
ਹਾਂ, ਗੈਂਗ ਤਾਂ ਸਾਡੀ ਬਹੁਤ ਵੱਡੀ ਐ, ਹੁਣ ਨਹੀਂ ਅੱਛੀ ਛੱਡਦਾ ਬੰਦਾ।
ਹਾਂ ਜਾਣਦੀ ਆ ਮੈਂ ਤੈਨੂੰ ਵੱਡੇ ਬੈਲੀ ਨੂੰ।
ਹਾਂ, ਉੱਡ ਲੈਣ ਤੇ ਜਿਹੜੀ ਗੇਮ ਹੁਣ ਮੈਂ ਘਮਾਊਂ, ਤੂੰ ਦੇਖੀ।
ਹਾਂ ਹਾਂ, ਸਾਰਾ ਸਿਆਲ ਤਾਂ ਹੋ ਗਿਆ, ਤੇਥੋਂ ਕੰਬਲ ਨਹੀਂ ਉੱਪਰੋਂ ਲਾਹਿਆ ਗਿਆ।
ਚੱਲ ਕੁਛ ਹੋ ਗਿਆ ਫਿਰ ਸਿਹਤ ਦਾ ਵੀ ਧਿਆਨ ਰੱਖਣਾ ਪੈਂਦਾ ਬਾਈ, ਪ੍ਰਧਾਨ ਬੰਦੇ ਆ ਅਸੀਂ, ਕੀ ਲੰਡੂ ਖੰਡੂ ਆ।
ਹਾਂ, ਠੰਡ ਤੋਂ ਡਰਦਾ ਤਾਂ ਅੰਦਰ ਹੀ ਪਿਆ ਰਹਿਣਾ ਤੂੰ। ਹਾਂ ਜਾਣਦੀ ਆ, ਲੰਡੂ ਨੂੰ ਹੋਰ ਮਾਰਿਆ, ਤੇਰੇ ਪੂਛ ਲੱਗੀ ਹੋਈ ਐ।
ਹਾਂ ਲੱਗੀ ਹੋਈ ਆ, ਤੂੰ ਗੇਮਾਂ ਘੁੰਮਦੀਆਂ ਦੇਖੀ ਹੁਣ
ਗੱਲਾਂ ਕਰਦਾ ਪ੍ਰਧਾਨਗੀ ਦੀਆਂ। ਹਾਂ ਜਾਣਦੀ ਆ ਵੇ ਤੈਨੂੰ ਵੱਡਾ ਬੈਲੀ।
ਸਿੱਕਾ ਜਾਰਾਂ ਦੀ ਚੱਲੂ।
ਵੇ ਤੂੰ ਵਗ ਜਾ, ਜੇ ਇੱਕ ਮਾਰਿਆ ਨਾ ਝਾੜੂ ਵੀ ਫਿਰ ਮੇਰੇ ਵਾਲੀ ਚੱਲੂ, ਦੋ ਧਰ ਦੂੰਗੀ ਹੁਣ ਝਾਕੇਂ ਗਾਲੇ ਦਾਲੇ।
ਹਾਂ ਚੱਕ ਦੇਂਗੀ ਝਾੜੂ। ਮੈਂ ਤਾਂ ਇਹ ਕਹਿਣਾ, ਮੈਂ ਜੇ ਤੈਨੂੰ ਮਾਰਤਾ ਮੈਂ ਰੋਟੀ ਤੋਂ ਬਹਿ ਜੂ।
ਕਮਾਲ ਕਰਦਾ।
ਤੂੰ ਤਾਂ ਤਾਂ ਰੱਖ ਰੱਖਿਆ ਸੀ, ਤੂੰ ਤਾਂ ਕਦੋਂ ਦੀ ਟਪਾਤੀ ਹੁੰਦੀ।
ਅੱਛਾ ਅੱਛਾ, ਵੇ ਮੇਰਾ ਵੀ ਨਾ ਹੁਣ ਤੇਰੇ ਨਾਲ ਰਹਿਣ ਨੂੰ ਜੀ ਨਹੀਂ ਕਰਦਾ, ਤੈਨੂੰ ਛੱਡ ਕੇ ਮੈਂ ਕਿੱਦੇ ਦੀ ਵਗ ਜਾਂਦੀ। ਮੈਨੂੰ ਤਾਂ ਲੋਕਾਂ ਦੀ ਸ਼ਰਮ ਮਾਰ ਜਾਂਦੀ ਐ, ਐਂ ਕਹਿਣਗੇ ਵੀ ਹਾਂ ਇਸ ਉਮਰੇ ਘਰ ਵਾਲੇ ਨੂੰ ਛੱਡ ਕੇ ਬਾਗੀ।
ਜਾ ਕੇ ਦੇਖ ਲੈ ਫਿਰ, ਅਸਲੇ ਦੀ ਨੋਕਤੀ ਲਿਆਉਂ ਖੱਲ ਕੇ, ਮੈਨੂੰ ਪਤਾ ਕਿੱਥੇ ਜਾਏਂਗੀ ਤੂੰ।
ਵੇ ਤੂੰ ਚੁੱਪ ਕਰ ਜਾ, ਆਹੀ ਕਰਕੇ ਨਾ ਪੁੱਠੀ ਇਹੋ ਜਿਹੀ ਮਾਰੂੰਗੀ ਸਿਰ 'ਚ, ਟਾਂਕੇ ਨਹੀਂ ਲੱਗਣੇ ਦੁਬਾਰੇ, ਦੇਖ ਲੈ।
ਆਹ ਬਹੁਤ ਪਹਿਲਾਂ ਬਹੁਤ ਟਾਂਕੇ ਲਵਾਤੇ ਤੈਂ।
ਆਹਾ ਹਾ, ਬਹਿ ਜਾ, ਕੌਣ ਮਾਰੇ ਤੇਰੇ ਨੇ?
ਹਾਂ ਜਾ ਵਗ ਜਾ, ਬੁੜੀਆਂ ਆ ਗਈਆਂ, ਕੰਮ ਕਰ ਲੈ ਕੋਈ। ਚੱਲ ਕੋਈ ਨਾ ਜਾ,
ਹਾਂ ਕੋਈ ਨਾ ਕਰ ਲੂੰਗੀ ਕੰਮ। ਦੇਖ ਲੈ 4 ਵਜੇ ਨਾਲ ਤਾਂ ਲੈ ਕੇ ਕੰਬਲ ਉਰੇ ਪੈ ਗਿਆ ਪਾਲੇ ਦੀ ਖਾਦ।
ਬੁੜੀਆਂ ਆ ਗਈਆਂ, ਬੁੜੀਆਂ ਆ ਗਈਆਂ, ਤੂੰ ਕੰਮ ਕਰ ਲੈ।
ਇਹ ਕਰੂਗਾ ਬਦਮਾਸ਼ੀ ਸੜੇ ਹਾਣ।
ਪ੍ਰੀਤ ਐ ਕੜੀ ਜਾਂਦੀ ਹੋਈ ਪਾਣੀ ਗਰਮ ਧਰ ਦੀ, ਫਿਰ ਮੈਂ ਮੂੰਹ ਹੱਥ ਧੋ ਲੂੰਗਾ।
ਆ ਗਈ ਆ ਗਈ, ਕੋਈ ਨਾ ਲਿਆਉਣੀ ਜਲਵਾ ਗਰਮ ਕਰਕੇ ਤੇਰੇ ਵਾਸਤੇ।
ਹਾਂ ਜਾ ਜਾ, ਐ ਕੰਪੂ ਕਦੀ ਹੁੰਦੀਆਂ, ਮਾੜਾ ਮੋਟਾ ਦੇਖ ਲਿਆ ਕਰ ਤਾਂ।
ਕਮਾਲ ਕਰਦੇ
ਤਾਈ ਹੋਰੀਆਂ ਨੇ। ਤਾਈ ਸਤਿ ਸ੍ਰੀ ਅਕਾਲ।
ਦੇਖੀ ਆਵੇ।
ਉਹੀ ਬਾਈ ਗਾਤੀ ਪਤਾ ਆਹੋ।